ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel Sran family ਤੇ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ 'ਚ? ਆਪਾਂ ਵੀ ਵਧੀਆ ਠੀਕ ਠਾਕ ਹਾਂ ਜੀ। ਵੀਡੀਓ ਲੈ ਕੇ ਆਏ ਹਾਂ ਜੀ ਅੱਜ ਆਪਾਂ, ਤੇ ਪਹਿਲਾਂ ਆਪਣੀਆਂ ਕੱਪੜੇ ਵਾਲੀਆਂ ਵੀਡੀਓ ਪਾਈਆਂ ਹੋਈਆਂ ਨੇ ਤੇ ਬਲੌਗਿੰਗ, ਆਪਣੇ ਫੈਮਿਲੀ ਵੀਡੀਓ ਵੀ ਵਿੱਚ ਪੈਂਦੀਆਂ ਨੇ ਚੈਨਲ ਤੇ। ਤੇ ਪਿਛਲੀ ਵੀਡੀਓ ਆਪਾਂ ਪਾਈ ਸੀ ਜਿਹੜੀ ਮਲੇਰਕੋਟਲਾ ਕੱਪੜਿਆਂ ਦੀ ਪਾਈ ਸੀ, ਤੇਲੀਆਂ ਵਾਲੇ ਬਾਜ਼ਾਰ ਦੀ, ਜਿਹਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਧੰਨਵਾਦ ਹੈ ਜੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਤੇ ਬਹੁਤ ਸਾਰਾ ਪਿਆਰ ਸਾਰਿਆਂ ਦੇ ਲਈ। ਤੇ ਆਪਾਂ ਅੱਜ ਵਾਲੀ ਵੀਡੀਓ ਇਹ ਅਪਲੋਡ ਕਰਨ ਲੱਗੇ ਆ, ਇਹ ਹੈਗੀ ਆ ਹੈਂਡਲੂਮ ਵਾਲਿਆਂ ਦੀ, ਆਰ ਕੇ ਹੈਂਡਲੂਮ ਵਾਲੇ ਜਿਹੜੇ ਨੇ ਕਿ ਮਾਨਸਾ ਦੇ ਵਿੱਚ। ਤੇ ਇਹਨਾਂ ਦਾ ਹੈਂਡਲੂਮ ਦਾ ਕੰਮ ਆ ਜੀ, ਬਹੁਤ ਵਧੀਆ ਵੈਰਾਈਟੀ ਆ ਤੇ ਬਹੁਤ ਸੋਹਣੇ ਸਹੀ ਰੇਟਾਂ ਦੇ ਵਿੱਚ ਮਿਲ ਰਿਹਾ ਇਹਨਾਂ ਦੇ ਸਾਰਾ ਕੰਬਲ ਵਗੈਰਾ, ਰਜਾਈਆਂ, ਕੰਬਲ, ਗਲਾਫ, ਬੈੱਡ ਸ਼ੀਟਾਂ, ਸਾਰੀ ਹਰ ਵੈਰਾਈਟੀ ਆ ਤੇ ਉਹ 'ਤੇ ਬਹੁਤ ਭਾਰੀ ਜਿਹੜਾ ਡਿਸਕਾਊਂਟ ਹੈਗਾ। ਤੇ ਜਿਵੇਂ ਹਾਫ ਰੇਟ ਦੇ ਵਿੱਚ, ਹਾਫ ਤੋਂ ਵੀ ਹਾਫ ਰੇਟ ਦੇ ਵਿੱਚ ਪ੍ਰਾਈਸ 'ਤੇ ਚੱਲੀ ਜਾ ਰਹੇ ਨੇਗੇ ਕੰਬਲ, ਰਜਾਈਆਂ। ਤੇ ਆਪਾਂ ਵਿਜ਼ਿਟ ਕੀਤਾ ਸੀ ਇਹਨਾਂ ਦੀ ਦੁਕਾਨ 'ਤੇ, ਆਪਾਂ ਨੂੰ ਵੀ ਜਾ ਕੇ ਬਹੁਤ ਵਧੀਆ ਲੱਗਿਆ ਤੇ ਬਹੁਤ ਜੈਨੂਅਨ ਰੇਟ ਨੇ ਵੀਰੇ ਉਹਨਾਂ ਦੇ। ਤੇ ਤੁਸੀਂ ਵੀ ਦੇਖੋ ਵੀਡੀਓ ਤੇ ਆਪਣਾ ਇਹਨਾਂ ਦੇ ਆਪਾਂ ਕੰਟੈਕਟ ਨੰਬਰ ਦੇਵਾਂਗੇ, ਜੇ ਕਿਸੇ ਨੇ ਬਾ ਕਿਸੇ ਨੇ ਐਨ ਆਰ ਆਈ ਬਾਹਰੋਂ ਕਿਸੇ ਵੀ ਕੰਟਰੀ ਦੇ ਵਿੱਚ ਮੰਗਵਾਉਣੇ ਹੋਣ ਤਾਂ ਇਹ ਕੋਰੀਅਰ ਕਰ ਦਿੰਦੇ ਨੇ, ਡਿਲੀਵਰ ਕਰ ਦਿੰਦੇ ਨੇਗੇ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਆਪਾਂ ਤੁਹਾਨੂੰ ਨੰਬਰ ਸਕਰੀਨ 'ਤੇ ਦੇਵਾਂਗੇ ਇਹਨਾਂ ਦੇ। ਤੇ ਬਹੁਤ ਵਧੀਆ ਵੈਰਾਈਟੀ ਹੈ ਜੀ, ਇੱਕ ਨਾਲ ਇੱਕ ਫ੍ਰੀ, ਹਰੇਕ ਵੈਰਾਈਟੀ, ਬਹੁਤ ਸੋਹਣੀ ਸੋਹਣੇ ਚੀਜ਼ਾਂ ਨੇ ਸਾਰੀਆਂ ਹੀ ਜਿੰਨੀਆਂ ਵੀ ਦੇਖੀਆਂ ਨੇ। ਆਪਾਂ ਨੂੰ ਪਰਸਨਲੀ ਬਹੁਤ ਵਧੀਆ ਲੱਗਿਆ ਵੀਰੇ ਹੁਣੀਆਂ ਦੀ ਦੁਕਾਨ 'ਤੇ, ਤੇ ਸਾਰਾ ਕੱਪੜਾ ਮਾਲ ਜੋ ਵੀ ਹੈ ਬਹੁਤ ਸੋਹਣਾ ਲੱਗਿਆ। ਤੇ ਅੱਗੇ ਵੀਡੀਓ ਦੇ ਨਾਲ ਬਣੇ ਰਹੋ ਤੇ ਪੂਰੀ ਵੀਡੀਓ ਜ਼ਰੂਰ ਦੇਖਿਓ ਜੀ। ਆਓ ਫਿਰ ਮਿਲਦੇ ਹਾਂ।
ਕੰਬਲ ਡਬਲ ਬੈੱਡ ਦਾ ਮਿਲ ਜੂਗਾ ਜੀ ਪੰਦਰਾਂ ਸੌ, ਇੱਕ ਨਾਲ ਇੱਕ ਫ੍ਰੀ ਹੈ, ਦੋ ਹਜ਼ਾਰ ਦਾ ਇੱਕ ਨਾਲ ਇੱਕ ਫ੍ਰੀ ਹੈ।
ਦਿਖਾਇਓ, ਇੱਕ ਨਾਲ ਇੱਕ ਫ੍ਰੀ।
ਲਓ ਜੀ, ਆਪਾਂ ਅੱਜ ਪਹੁੰਚੇ ਆਂਗੇ ਸ਼ਹਿਰ ਮਾਨਸਾ ਹੈਂਡਲੂਮ ਵਾਲਿਆਂ ਦੇ, ਆਰ ਕੇ ਹੈਂਡਲੂਮ ਵਾਲਿਆਂ ਦੇ। ਤੇ ਇਹਨਾਂ ਦੇ ਬਹੁਤ ਸੋਹਣੀ ਸੇਲ ਚੱਲੀ ਜਾਂਦੀ ਆ ਕੰਬਲਾਂ ਤੇ, ਚਾਦਰਾਂ, ਬੈੱਡ ਸ਼ੀਟਾਂ, ਸਾਰਾ ਕੁਛ, ਡਬਲ ਬੈੱਡ ਦੇ ਕੰਬਲ, ਸਿੰਗਲ ਬੈੱਡ ਦੇ ਕੰਬਲ ਤੇ ਆਪਣੇ ਰਜ਼ਾਈਆਂ ਦੇ ਗਲਾਫ, ਕੰਬਲਾਂ ਦੇ ਗਲਾਫ, ਹਰ ਇੱਕ ਵੈਰਾਈਟੀ ਆ ਤੇ ਬਹੁਤ ਭਾਰੀ ਡਿਸਕਾਊਂਟ ਆ।
ਪੰਦਰਾਂ ਸੌ ਦੋ ਪੀਸ ਮਿਲਣਗੇ ਜੀ।
ਬਣੇ ਰਹੋ ਵੀਡੀਓ ਦੇ ਨਾਲ ਜੀ ਤੇ ਐਂਡ ਤੱਕ ਸਾਰਾ ਦਿਖਾਉਂਦੇ ਆਪਾਂ ਤੁਹਾਨੂੰ ਕੀ ਕੀ ਵੈਰਾਈਟੀ ਹੈ ਇਹਨਾਂ ਕੋਲੇ ਤੇ ਕੀ ਕੀ ਡਿਸਕਾਊਂਟ ਨੇ, ਕਿਵੇਂ ਕਿਵੇਂ ਚੱਲਦੇ ਨੇ।
ਇਸ ਦਾ ਸੁਪਰ ਸੌਫਟ ਪਿਆ ਆ ਜੀ, ਪੋਲੇ ਪੋਲੇ ਹੁੰਦੇ ਨੇ, ਸਾਰੇ ਆਉਂਦੇ ਨੇ।
ਤੇ ਆਹ ਦੇਖੋ ਇਹਨਾਂ ਦੀ, ਇਹਨਾਂ ਦਾ ਸਾਰਾ ਹੈਂਡਲੂਮ ਦਾ ਕੰਮ ਆ ਇਹ,
ਹਾਂ ਹਾਂ, ਇਹ ਵਾਲੇ
ਇਹ ਦੋ ਹਜ਼ਾਰ ਰੁਪਏ ਦਾ ਇੱਕ ਨਾਲ ਇੱਕ ਫ੍ਰੀ ਹੈ ਜੀ।
ਸਾਰੀ ਵੈਰਾਈਟੀਜ਼ ਪਈ ਆ।
ਇੱਕ ਉਹ ਵੀ ਆ ਮਹਿੰਗੇ ਵਾਲਾ ਜ਼ਿਆਦਾ ਲਾ ਰੱਖਿਆ ਤੁਸੀਂ।
ਜੀ।
ਦੇਖੋ, ਇਹ ਹੈਗੇ ਆ ਕੰਬਲ।
ਇਹ ਦੋ ਹਜ਼ਾਰ ਦਾ ਇੱਕ, ਇੱਕ ਨਾਲ ਇੱਕ ਫ੍ਰੀ, ਹਜ਼ਾਰ ਰੁਪਏ ਦਾ ਪਊਗਾ।
ਅੱਛਾ, ਇਹ ਦੋ ਇਹ ਪੱਚੀ ਸੌ ਦਾ ਕੰਬਲ ਆ ਕਹਿੰਦੇ, ਇੱਕ ਨਾਲ ਇੱਕ।
ਆਹ ਪੱਚੀ ਸੌ ਦਾ ਇੱਕ ਨਾਲ ਇੱਕ ਹੈ ਜੀ।
ਜੇ ਇੱਕ ਬਾਏ ਕਰੋਗੇ, ਇੱਕ ਦੇ ਨਾਲ ਇੱਕ ਫ੍ਰੀ ਹੈਗਾ।
ਹਾਂਜੀ,
ਤੇ ਕੁਆਲਿਟੀ ਕਿੱਦਾਂ ਕੀ ਇਹਦੀ?
ਕੁਆਲਿਟੀ ਕਲਾਊਡੀ ਦੇ ਵਿੱਚ ਹੈ ਜੀ ਸਾਰੇ ਕੰਬਲ।
ਅੱਛਾ ਵੀਰੇ, ਠੀਕ ਹੈ।
ਹਾਂਜੀ, ਉਸ ਤੋਂ ਬਾਅਦ ਆਹ ਚੀਜ਼ ਆ ਜਾਊ, ਹੈਵੀ ਚ ਆ ਜੂਗਾ ਜੀ, ਸੁਪਰ ਸੌਫਟ ਕੁਆਲਿਟੀ ਰਜਾਈ ਦਾ।
ਇਹ ਇਹ
ਇਹ ਵੀ ਪੱਚੀ ਸੌ ਰੁਪਏ ਦੇ ਇੱਕ ਨਾਲ ਇੱਕ ਫ੍ਰੀ ਹੈ।
ਇਹ ਹੈਵੀ ਕੁਆਲਿਟੀ ਦੇ ਵਿੱਚ ਆ, ਪੂਰਾ ਠੋਸ ਗਰਮ ਆ। ਇਹ ਵੀ ਇਹ ਪੱਚੀ ਸੌ ਦਾ ਤੇ ਇਹਦੇ ਨਾਲ ਇਹ ਵੀ ਇੱਕ ਦੇ ਨਾਲ ਇੱਕ
ਕਲਰ ਡਿਜ਼ਾਈਨ
ਕਲਰ ਸਾਰੇ ਉੱਪਰ ਨੇ, ਸਾਰੇ ਸੈਂਪਲ ਨੇ।
ਫ੍ਰੀ ਹੈਗਾ। ਜੇ ਤੁਸੀਂ ਪੱਚੀ ਸੌ ਦਾ ਇੱਕ ਲਵੋਗੇ, ਉਹਦੇ ਨਾਲ ਇੱਕ ਤੁਹਾਨੂੰ ਫ੍ਰੀ ਦੇਣਗੇ। ਸੇਮ ਸੇਮ ਹੀ ਦਓਗੇ ਨਾ ਵੀਰੇ?
ਹਾਂਜੀ ਹਾਂਜੀ, ਕਲਰ ਡਿਜ਼ਾਈਨਿੰਗ ਅਲੱਗ ਆ ਜੂ।
ਠੀਕ ਠੀਕ ਆ। ਕਲਰ ਡਿਜ਼ਾਈਨ ਅਲੱਗ ਆ ਜੂ ਤੇ ਮਟੀਰੀਅਲ ਸੇਮ ਹੀ ਹੋਊ, ਫੈਬਰਿਕ।
ਇਹ ਰਜ਼ਾਈ ਆ ਜੂ ਡਬਲ ਬੈੱਡ ਦੀ, ਇਹ ਵੀ ਪੱਚੀ ਸੌ ਦੀ ਇੱਕ ਨਾਲ ਇੱਕ ਫ੍ਰੀ ਹੈ ਜੀ।
ਆ ਹੈਗੀ ਹੈ ਵੱਡੀ ਰਜ਼ਾਈ ਜਿਹੜੀ ਆਪਾਂ ਬੈਡ ਵੱਡੀ ਹੋ ਗਈ ਡਬਲ ਬੈੱਡ ਵਾਲੀ।
ਖੋਲ ਕੇ ਦਿਖਾਓ
ਇਹ ਵੀ ਕਹਿੰਦੇ ਇੱਕ ਨਾਲ ਇੱਕ ਦੇ ਨਾਲ ਇੱਕ ਫ੍ਰੀ ਹੈਗੀ।
ਵੀ ਵਧੀਆ ਦਿਖਾਇਆ ਤੁਹਾਨੂੰ।
ਕੰਪਨੀ ਦੀ ਰਜ਼ਾਈ ਹੈ ਜੀ, ਤੁਹਾਨੂੰ ਦਿਖਾਉਣਾ ਜੀ ਇਹਦਾ ਟੈਗ ਤੇ।
ਇਹਦਾ ਪ੍ਰਾਈਸ ਕੀ ਹੈ ਵੀਰੇ? ਕੰਪਨੀ ਦੀ ਰਜ਼ਾਈ ਹੈ ਕਹਿੰਦੇ ਇਹ, ਤੇ ਖੁੱਲੀ ਤਾਂ ਬਹੁਤ ਆ, ਵੱਡੀ ਬਹੁਤ ਆ, ਨਿੱਗਰ ਵੀ ਆ ਪੂਰੀ।
ਆਹ ਦੇਖੋ ਜੀ, ਐਮ ਆਰ ਪੀ ਹੈਗੀ ਅੜਤਾਲੀ ਸੌ ਰੁਪਏ ਐਮ ਆਰ ਪੀ ਹੈ ਜੀ। ਬਾਜ਼ਾਰ 'ਚ ਹਾਫ ਐਮ ਆਰ ਪੀ ਤੇ ਵਿਕਦੀ ਹੈ ਚੌਵੀ ਪੱਚੀ ਸੌ ਰੁਪਏ ਦੀ।
ਠੀਕ ਹੈ ਵੀਰੇ,
ਆਪਣੇ ਵੀ ਪੱਚੀ ਸੌ ਰੁਪਏ ਦੀ ਇੱਕ ਨਾਲ ਇੱਕ ਫ੍ਰੀ ਹੈ ਜੀ।
ਠੀਕ। ਇਹ ਇਹ ਵੀ ਪੱਚੀ ਸੌ ਦੀ ਹੈ ਕਹਿੰਦੇ, ਇੱਕ ਦੇ ਨਾਲ ਇੱਕ ਫ੍ਰੀ ਆ।
ਪੱਚੀ ਸੌ ਦੇ ਦੋ ਪੀਸ ਮਿਲਣਗੇ ਡਬਲ ਬੈੱਡ।
ਤੇ ਬਹੁਤ ਹੈਵੀ
ਕਲਰ ਇਹ
ਹਾਂ, ਕਲਰ ਮਿਲ ਜਾਣਗੇ।
ਹੈਵੀ ਚ ਆ ਪੂਰੀ, ਵਧੀਆ ਹੈਗੀ, ਮੋਟੀ ਹੈਗੀ,
ਇੱਕ ਪੀਸ ਇਹਦੇ ਚੀਜ਼ ਹੈ ਨਾ, ਇੱਕ ਚੀਜ਼ ਮਿਲਣਗੀ ਸਭ ਤੇ ਦੋ ਦੋ ਢਾਈ ਢਾਈ ਸੌ ਰੁਪਏ ਉੱਤੇ ਹੋਊਗਾ ਜੀ।
ਖੁੱਲੀ ਡੁੱਲੀ ਪੂਰੀ ਹੈ। ਕਲਰਾਂ ਦਾ ਫਰਕ ਪੈ ਜਾਊਗਾ ਤੇ ਮਟੀਰੀਅਲ ਆਪਾਂ ਨੂੰ ਕਹਿੰਦੇ ਸੇਮ ਮਿਲੂਗਾ ਜੀ।
ਹਾਂ
ਤੇ ਸੋਹਣੀ ਹੈ ਚੀਜ਼ ਇਹ।
ਹਾਂ, ਬਸ ਕੋਈ ਨਾ, ਮੈਂ ਜਾਣਾ ਦਸ ਮਿੰਟ, ਜਾਣਾ ਦਸ ਮਿੰਟ। ਹਾਂਜੀ, ਆਹ ਚੀਜ਼ ਆ ਜੀ, ਸੀਨਰੀ ਵਾਲੇ ਕੰਬਲ ਇਹ ਚੰਡੀ ਚੰਡੀਗੜ੍ਹ ਤੇ ਮਿਲਦੇ ਆ ਸਪੈਸ਼ਲ ਕੰਬਲ, ਗਾਹਕ ਆਉਂਦਾ।
ਦੇਖੋ ਜੀ, ਜੈਬਰਾ ਬਹੁਤ ਸੋਹਣਾ ਕੰਬਲ ਹੈਗਾ,
ਡਬਲ ਬੈੱਡ ਦਾ ਕੰਬਲ ਹੈ
ਇਹ ਕਿੰਨੇ
ਡਬਲ ਬੈੱਡ ਦਾ ਕੰਬਲ ਆ ਇਹ।
ਚਾਰ ਹਜ਼ਾਰ ਪੰਤਾਲੀ ਸੌ ਦਾ ਪੀਸ ਵਿਕ ਰਿਹਾ ਆਪਣੇ, ਸਾਰਾ ਦੋ ਹਜ਼ਾਰ ਰੁਪਏ ਦਾ ਪੀਸ ਪਊਗਾ ਡਬਲ ਬੈੱਡ।
ਇਹਦੇ ਨਾਲ ਵੀ ਫ੍ਰੀ ਵਾਲਾ ਵੀਰੇ?
ਨਹੀਂ, ਇੱਕ ਪੀਸ ਹੀ ਹੈ ਦੋ ਹਜ਼ਾਰ ਰੁਪਏ ਦਾ ਡਬਲ ਬੈੱਡ।
ਦੋ ਹਜ਼ਾਰ ਦਾ। ਅੱਛਾ, ਠੀਕ ਆ। ਇਹ ਵੀ ਬਹੁਤ ਸੋਹਣੀ ਚੀਜ਼ ਆ, ਬਹੁਤ ਸੋਹਣੀ ਪ੍ਰਿੰਟਿੰਗ ਤੇ ਬੋਮ ਆ ਪੂਰਾ।
ਬਹੁਤ ਹੈਵੀ ਕੁਆਲਿਟੀ।
ਇਹ ਇਹਦਾ ਰੇਟ ਹੈਗਾ ਦੋ ਹਜ਼ਾਰ ਰੁਪਈਆ ਤੇ ਬਹੁਤ ਸੋਹਣਾ ਫੈਬਰਿਕ ਆ ਜੀ ਇਹਦਾ, ਪੂਰਾ ਸੌਫਟ ਸਮੂਥ ਤੇ ਪੂਰਾ ਬੋਮ ਹੈਗਾ। ਇਹ ਦੋ ਹਜ਼ਾਰ ਦਾ, ਇਹਦੇ ਨਾਲ ਫ੍ਰੀ ਵਾਲਾ ਨਹੀਂ ਹੈਗਾ। ਇਹ ਦੋ ਹਜ਼ਾਰ ਦਾ ਇੱਕ। ਇਹ ਚ ਜੈਬਰਾ ਪ੍ਰਿੰਟਿੰਗ ਕੀਤੀ ਹੋਈ ਆ।
ਦੇਉਂਗੇ ਦੋ ਦੋ ਪੀਸ
ਹਾਂ, ਤੁਹਾਨੂੰ ਲੈਣੀ ਆ, ਫਿਰ ਲਾ ਦਾਂਗੇ। ਹਾਂ
ਤੇ ਜਿਹੜੇ ਉਹ ਪਏ ਨੇ ਵੀਰੇ?
ਹਾਂ, ਇਹ ਸਿੰਗਲ ਬੈੱਡ ਦੇ ਕੰਬਲ ਕੰਬਲ ਗਲਾਫ ਆ ਜਾਣ।
ਹਾਂਜੀ, ਗਲਾਫ ਨੇਗੇ। ਇਹਨਾਂ ਦਾ ਕੀ ਪ੍ਰਾਈਸ ਆ?
ਇਹ ਚਾਰ ਹਜ਼ਾਰ ਰੁਪਏ ਐਮ ਆਰ ਪੀ ਹੈ ਜੀ, ਹਾਫ ਤੇ ਰਹੂਗਾ ਜੀ, ਦੋ ਹਜ਼ਾਰ ਦਾ ਜੋੜਾ ਪਊਗਾ ਜੀ, ਦੋ ਹਜ਼ਾਰ ਦਾ ਜੋੜਾ।
ਦੋ ਹਜ਼ਾਰ ਦਾ ਜੋੜਾ। ਇਹ ਸਿੰਗਲ ਦਾ ਗਾ।
ਹਾਂਜੀ
ਇਹ ਹੈਗਾ ਗਲਾਫ ਨੇਗੇ ਜੀ ਰਜਾਈਆਂ ਦੇ, ਕੰਬਲਾਂ ਦੇ, ਤੁਸੀਂ ਕਿਵੇਂ ਚੜਾ ਸਕਦੇ ਹੋ। ਦੋ ਹਜ਼ਾਰ ਰੁਪਏ ਦਾ ਇਹ ਜੋੜਾ ਗਾ
ਤੇ ਆਹ ਡਬਲ ਬੈੱਡ ਦੀਆਂ ਚਾਦਰਾਂ,
ਹਾਂ,
ਤੇ ਹਜ਼ਾਰ ਰੁਪਏ ਦਾ ਇੱਕ ਆ। ਇਹ ਵੀ ਬਹੁਤ ਸੋਹਣਾ ਗਾ।
ਇਹਨਾਂ ਦਾ ਕੀ ਪ੍ਰਾਈਸ ਆ
ਇਹ ਤੇਰਾਂ ਸੌ ਰੁਪਏ ਐਮ ਆਰ ਪੀ ਆਂਟੀ, ਸੱਤ ਸੌ ਰੁਪਏ ਚੱਦਰ ਪਊਗੀ। ਹਾਂਜੀ,
ਡਬਲ ਬੈੱਡ ਦੀ?
ਡਬਲ ਬੈੱਡ ਤੇ।
ਬਾਕੀ ਕੋਟਨ ਦੀਆਂ ਚਾਦਰਾਂ ਚੁੱਦਰਾਂ ਹੋਰ ਸਾਰਾ ਸਮਾਨ ਮਿਲ ਜੂ।
ਹੈਂਡ ਤਾਵਲ
ਹੈਂਡ ਟਾਵਲ ਕੱਲੇ ਟਰਾਈਡੈਂਟ ਦੇ ਆਉਣਗੇ।
ਸਾਰੀ ਚੀਜ਼ ਤੇ ਡਿਸਕਾਊਂਟ ਚੱਲਦਾ ਵੀਰੇ ਤੁਹਾਡਾ?
ਦਿਖਾਇਓ,
ਹਾਂਜੀ ਹਾਂਜੀ, ਸਾਰੀ ਚੀਜ਼ ਤੇ
ਓਕੇ।
ਉਹ ਵੀ ਦਿਖਾਇਓ।
ਡਿਸਕਾਊਂਟ।
ਆਹ ਬਹੁਤ ਸੋਹਣੀ ਲੱਗੀ।
ਹੂੰ।
ਹਾਂਜੀ, ਇੱਕ ਤਾਂ ਆ ਜਾਣਗੇ ਆਂਟੀ, ਐਕਸਪੋਰਟ ਦੇ ਨੇ ਤਾਂ ਹੈਂਡ ਟਾਵਲ। ਇਹ ਤਾਂ ਸੌ ਕੁ ਰੁਪਏ ਦਾ ਪੀਸ ਹੁੰਦਾ ਜੀ।
ਇਹ ਹੈਗਾ ਟਾਵਲ।
ਇਹ ਲੋਟ ਦੇ ਵਿੱਚ ਆ, ਹੁਣ ਪੰਜਾਹ ਰੁਪਏ ਦਾ ਪਊ।
ਅੱਛਾ,
ਕੋਈ ਮਰਜ਼ੀ ਪੀਸ ਲੈ ਲਓ, ਵੱਡਾ ਛੋਟਾ ਸਾਰੇ ਵਿੱਚ ਹੀ।
ਆ ਰੰਗਦਾਰ ਠੀਕ ਨੇ ਆਹ ਵਾਲੇ।
ਆਹ
ਹੂੰ।
ਸੌ ਪੰਜਾਹ ਰੁਪਏ ਦਾ ਇੱਕ ਪੀਸ।
ਹਾਂਜੀ, ਪੰਜਾਹ ਰੁਪਏ ਦਾ।
ਇਹ ਹੈਗਾ ਪੰਜਾਹ ਰੁਪਏ ਦਾ ਇੱਕ ਹੈਂਡ ਟਾਵਲ ਨੇਗੇ। ਹਾਂ, ਆਹ ਸੋਹਣੀ। ਇਹ ਹੋਰ ਦੁਕਾਨਾਂ ਤੇ ਲਵਾਂਗੇ ਤਾਂ ਆਪਾਂ ਨੂੰ ਸੌ ਰੁਪਏ ਦਾ ਦੇਣਗੇ, ਪਰ ਇੱਥੇ ਜਿਹੜਾ ਰੇਟ ਆ ਇਹ ਪੰਜਾਹ ਰੁਪਏ ਹੈਗਾ।
ਦੇਖੀ,
ਹੂੰ।
ਪੀਸ ਚੈੱਕ ਕਰ ਲਓ ਆਂਟੀ, ਕਿਉਂਕਿ ਲੋਟ ਦਾ ਹੁੰਦਾ ਮਾਲ ਇਹ।
ਆਹ ਬਲੂ ਜਿਹਾ ਪਿਆ ਇੱਕ ਆਹ ਵਾਲਾ। ਹੂੰ।
ਇਹ ਰੱਖੀ ਹੈ।
ਅੱਛਾ।
ਮਾੜੀ ਮੋਟੀ ਤਾਂ ਹੋਊਗੀ, ਉਹਦੇ ਵਿੱਚ ਆ ਗਿਆ ਨਾ ਇਹ।
ਆ ਵੀ ਵਧੀਆ ਰੈੱਡ ਜਿਹਾ ਵੀ।
ਆ ਵੀ ਮੈਨੂੰ ਵਧੀਆ ਲੱਗੀ।
ਹੋਰ ਬਰਾ
ਪੰਜ ਸੌ ਰੁਪਏ ਦੀ ਚਾਦਰ ਆਈ ਵਿਦ ਪਿੱਲੋ ਕਵਰ।
ਅੱਛਾ, ਠੀਕ ਆ।
ਹਾਂ ਜੀ,
ਪੰਜ ਸੌ ਰੁਪਏ ਦੀ ਚਾਦਰ ਆ ਕਹਿੰਦੇ ਵਿਦ ਪਿੱਲੋ ਕਵਰ, ਇਹ ਵਿੰਟਰ ਲਈ ਆ।
ਸਾਈਜ਼ ਵੀ ਫੁੱਲ ਹੋਊਗਾ ਜੀ, ਚੋਰ ਸਾਈਜ਼ ਕੋਈ ਨਹੀਂ ਹੋਊ ਸਾਡੇ ਸਮਾਨ ਦਾ।
ਹਾਂ।
ਕੋਈ ਵੀ ਗਲਾਫ ਲਓਗੇ, ਕੁਛ ਵੀ ਲਓਗੇ, ਸਾਰਾ ਸਾਰਾ ਬ੍ਰਾਂਡ ਦਾ ਸਮਾਨ ਹੋਊ।
ਹਾਂ।
ਚੋਰ ਸਾਈਜ਼ ਕੋਈ ਨਹੀਂ ਹੋਊਗਾ ਵੀ ਅੰਡਰ ਸਾਈਜ਼ ਹੋਊਗਾ ਜਾਂ ਅੰਡਰ ਕੱਟ ਹੋਊਗੀ, ਕੋਈ ਚੀਜ਼ ਨਹੀਂ ਹੋਊਗੀ ਉਹ ਜੀ।
ਠੀਕ ਹੈ ਜੀ।
ਹਾਂਜੀ
ਇਹ ਪੰਜ ਸੌ ਰੁਪਏ ਵਿਦ ਪਿੱਲੋ ਵਿੰਟਰ ਦੀ ਕਲੈਕਸ਼ਨ ਆ ਸਾਰੀ।
ਹਾਂ, ਬਾਕੀ ਆ ਕੰਪਨੀ ਦੇ ਬੈੱਡਸ਼ੀਟਾਂ ਆ ਜਾਣਗੀਆਂ ਸਾਰੀਆਂ ਜੀ।
ਸਾਰੀਆਂ ਕੰਪ ਕਿਹੜੀ ਕੰਪਨੀ ਦੀਆਂ ਨੇ?
ਇਹ ਲਾਈਸਾ ਕੰਪਨੀ ਦੀ ਚਾਦਰ ਹੈ ਜੀ।
ਠੀਕ ਹੈ। ਇਹਨਾਂ ਦਾ ਰੇਟ?
ਸਾਰੀ ਸਾਰੀ ਹਾਫ ਰੇਟ ਤੇ ਜੀ। ਤੇਰਾਂ ਸੌ ਰੁਪਏ ਦੀ ਐਮ ਆਰ ਪੀ ਹੈ, ਸੱਤ ਸੌ ਰੁਪਏ ਦੀ ਰਹਿ ਜੂਗੀ। ਸਾਢੇ ਅਠਾਰਾਂ ਸੌ ਰੁਪਏ ਐਮ ਆਰ ਪੀ, ਅੱਠ ਸੌ ਪੱਚੀ ਦੀ ਰਹਿ ਜੂਗੀ। ਬਾਈ ਸੌ ਰੁਪਏ ਐਮ ਆਰ ਪੀ ਹੈ, ਗਿਆਰਾਂ ਸੌ ਰੁਪਏ ਦੀ ਰਹਿ ਜੂਗੀ।
ਹੂੰ।
ਚਾਰ ਹਜ਼ਾਰ ਰੁਪਏ ਐਮ ਆਰ ਪੀ, ਇੱਕੀ ਸੌ ਰੁਪਏ ਦੀ ਰਹਿ ਜੂਗੀ।
ਹੂੰ। ਬਾਕੀ ਕਹਿੰਦੇ ਜੋ ਵੀ ਰੇਟ ਆ ਉਹ ਤੋਂ ਆਪਣੇ ਕੋਲੇ ਹਾਫ ਰੇਟ ਤੇ ਰਹਿ ਜਾਣਗੀਆਂ ਇਹ। ਜੇ ਕੋਈ ਬਾਰਾਂ ਸੌ ਦੀ ਆ ਤਾਂ ਛੇ ਸੌ ਦੀ ਲਾਵਾਂਗੇ ਆਪਾਂ। ਕੰਪਨੀ ਦੀਆਂ ਬੈੱਡ ਸ਼ੀਟਾਂ ਨੇ, ਵਧੀਆ ਚ ਨੇਗੀਆਂ।
ਹਾਂ, ਸਾਰੀ ਕਾਟਨ ਦੀ ਬੈੱਡਸ਼ੀਟ ਮਿਲ ਜੂ ਸਾਰੀ ਤੁਹਾਨੂੰ ਟਰਾਈਡੈਂਟ ਵਗੈਰਾ ਦੀ ਇਸ ਤਰ੍ਹਾਂ ਦੀ।
ਠੀਕ ਹੈ ਵੀਰੇ, ਇਹਨਾਂ ਦਾ ਰੇਟ?
ਹਾਂ, ਇਹ ਕੋਈ ਪੱਚੀ ਸੌ ਰੁਪਏ ਐਮ ਆਰ ਪੀ ਹੈ ਟਰਾਈਡੈਂਟ ਕੰਪਨੀ ਤੇ ਜੀ, ਕੋਈ ਦੋ ਹਜ਼ਾਰ ਰੁਪਏ ਐਮ ਆਰ ਪੀ ਹੈ। ਇਹ
ਹੂੰ।
ਇਹ ਵੀ ਗਰਮ ਚ ਆ ਗਈ।
ਫਲੈਟ ਨੌ ਸੌ ਰੁਪਏ ਦੀ ਚਾਦਰ ਰਹੂਗੀ ਜੀ।
ਇਹ
ਅੱਛਾ, ਠੀਕ।
ਹਾਂ,
ਇਹਨਾਂ ਦਾ ਵੀ ਹਾਫ ਲਾਉਂਗੇ ਰੇਟ?
ਦਿਖਾਇਓ ਮਾੜਾ ਜਿਹਾ ਕੱਢ ਕੇ,
ਹਾਫ ਤੋਂ ਵੀ ਘੱਟ ਗਈ ਜੀ ਇਹ ਤਾਂ।
ਹਾਫ ਤੋਂ ਵੀ ਘਟ ਗਈ। ਅੱਛਾ,
ਹਾਂ, ਇਹ ਤਾਂ
ਕੱਢ ਕੇ ਦਿਖਾਇਓ।
ਟਰਾਈਡੈਂਟ ਦੀ ਚਾਦਰ ਆ ਕਹਿੰਦੇ, ਤੇ ਇਹਦਾ ਪ੍ਰਾਈਸ ਹਾਫ ਤੋਂ ਵੀ ਘਟਾ ਦਾਂਗੇ। ਹਾਂ, ਘਟ ਗਿਆ।
ਪੱਚੀ ਸੌ ਰੁਪਏ ਹੈ ਜੀ, ਕੋਈ ਦੋ ਹਜ਼ਾਰ ਰੁਪਏ ਹੈ, ਸਾਰਾ ਮਿਕਸ ਮਾਲ ਹੈ ਜੀ। ਇਹ ਨੌ ਸੌ ਰੁਪਏ ਦੀ ਰਹੂਗੀ ਫਲੈਟ। ਇਹ ਦੋ ਹਜ਼ਾਰ ਰੁਪਏ ਦਾ ਐਮ ਆਰ ਪੀ ਨੀਚੇ ਕੋਈ ਨਹੀਂ ਹੈਗੀ ਇਹਦੀ।
ਠੀਕ ਹੈ। ਠੀਕ ਹੈ। ਵਧੀਆ ਵਧੀਆ ਚਾਦਰਾਂ ਨੇ।
ਕਿੰਨੇ ਦੀ ਪੈ ਜੂਗੀ ਇਹ? ਕਿੰਨੇ ਦੀ ਪੈ ਜੂ ਵੀਰੇ?
ਨੌ ਸੌ ਰੁਪਏ ਦੀ ਪਊਗੀ ਆਂਟੀ ਫਲੈਟ।
ਜਿਹੜੇ ਉਹ ਵਾਲੇ ਕੰਬਲ ਨੇ, ਇਹ ਹੈਗੇ ਜੀ ਸਿੰਗਲ ਵੈਰਾਈਟੀ, ਸਿੰਗਲ ਕੰਬਲ ਨੇਗੇ। ਇਹਨਾਂ ਦਾ ਕੀ ਰੇਟ ਆ?
ਇਹ ਪੰਜ ਸੌ ਰੁਪਏ ਦਾ ਇੱਕ ਹੈ ਜੀ, ਨੌ ਸੌ ਰੁਪਏ ਦਾ ਜੋੜਾ ਹੈ।
ਅੱਛਾ, ਇਹ ਪੰਜ ਸੌ ਰੁਪਏ, ਜੇ ਤਾਂ ਇੱਕ ਲੈਣਾ ਤਾਂ ਪੰਜ ਸੌ ਰੁਪਏ ਦਾ, ਜੇ ਆਪਾਂ ਦੋ ਲੈਣੇ ਆ ਤੇ ਆਪਾਂ ਨੂੰ ਨੌ ਸੌ ਦਾ ਜੋੜਾ ਮਿਲੂਗਾ ਇਹ। ਤੇ ਕਲਰ ਬਹੁਤ ਸੋਹਣੇ ਨੇ ਇਹਦੇ ਵਿੱਚ ਵੀ।
ਇਦੋਂ ਇਦੋਂ ਬਾਅਦ ਸੁਪਰ ਸੌਫਟ ਦੇ ਕੰਬਲ ਆ ਜਾਣਗੇ ਜੀ।
ਇਹ ਕਾਹਦੇ ਨੇ?
ਸੁਪਰ ਸੌਫਟ ਦੇ ਕੰਬਲ ਨੇ ਜੀ ਇਹ, ਬਿਲਕੁਲ ਸੌਫਟ ਫੈਬਰਿਕ ਹੁੰਦਾ।
ਸੁਪਰ ਸੌਫਟ ਦੇ ਕੰਬਲ। ਅੱਛਾ
ਪੰਦਰਾਂ ਸੌ ਰੁਪਏ ਦੇ ਦੋ ਕੰਬਲ ਪੈਣਗੇ ਜੀ।
ਅੱਛਾ, ਇਹ ਜਿਹੜੇ ਪੂਰਾ ਸੌਫਟ ਫੈਬਰਿਕ ਆ, ਸੁਪਰ ਸੌਫਟ, ਇਹ ਪੰਦਰਾਂ ਸੌ ਦੇ ਦੋ ਕੰਬਲ ਪੈਣਗੇ, ਸਿੰਗਲ ਕੰਬਲ ਨੇਗੇ ਇਹ।
ਸਾਈਜ਼ ਪੂਰਾ ਫੁੱਲ ਹੈ ਜੀ, ਛੋਟਾ ਕੋਈ
ਹਾਂ, ਸਾਈਜ਼ ਪੂਰਾ ਖੁੱਲਾ ਡੁੱਲਾ, ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਵਿੱਚ ਵੀ। ਤੇ ਬਹੁਤ ਸੋਹਣੇ ਰੰਗ ਨੇ, ਬਹੁਤ ਸੋਹਣੇ ਪ੍ਰਿੰਟ ਨੇਗੇ। ਆਹ ਦੇਖੋ ਜੀ ਕਿੰਨਾ ਪਿਆਰਾ, ਇਹ ਹੈਵੀ ਦੇ ਵਿੱਚ ਆ ਕਹਿੰਦੇ ਪੂਰਾ।
ਆ ਇਸ ਤੋਂ ਹੈਵੀ ਆ ਜੂਗਾ ਜੀ। ਇਹ ਰਜ਼ਾਈ ਲੈਣ ਦੀ ਵੀ ਲੋੜ ਨਹੀਂ ਹੈਗੀ, ਇੰਨਾ ਹੈਵੀ ਕੰਬਲ ਹੈ ਜੀ।
ਠੀਕ ਹੈ।
ਇਹਨਾਂ ਦਾ ਕੀ ਪ੍ਰਾਈਸ ਆ?
ਇਹ ਦੋ ਹਜ਼ਾਰ ਰੁਪਏ ਦਾ ਜੋੜਾ ਜੀ।
ਇਹ ਆਪ
ਜਿਹੜਾ ਇਹ ਹੈਵੀ ਵਾਲੇ ਸਿੰਗਲ ਕੰਬਲ ਨੇ, ਇਹਨਾਂ ਦਾ ਕਹਿੰਦੇ ਦੋ ਹਜ਼ਾਰ ਦਾ ਜੋੜਾ ਗਾ। ਇਹ ਪੂਰੇ ਹੈਵੀ ਨੇ, ਰਜ਼ਾਈ ਲੈਣ ਦੀ ਲੋੜ ਨਹੀਂ ਹੈਗੀ, ਕੰਬਲੀ ਨਾਲ ਵਧੀਆ ਉਹ ਹੋਊਗਾ। ਬਹੁਤ ਬੌਮ ਆ ਜੀ, ਦੇਖਣ 'ਚ ਵੀ ਪਤਾ ਲੱਗਦਾ ਵੀ ਚੀਜ਼ ਬਹੁਤ ਸੋਹਣੀ ਆ।
ਬਾਕੀ ਪਲੇਨ ਚਾਦਰ ਲੈਣੀ ਹੈ, ਪਲੇਨ ਚਾਦਰ ਮਿਲ ਜੂ ਕਿੰਗ ਸਾਈਜ਼ ਦੇ ਵਿੱਚ।
ਪਲੇਨ ਬੈੱਡ ਸ਼ੀਟਾਂ ਚਾਹੀਦੀਆਂ ਨੇ, ਪਲੇਨ ਬੈੱਡ ਸ਼ੀਟਾਂ ਵੀ ਮਿਲ ਜਾਣਗੀਆਂ ਕਿੰਗ ਸਾਈਜ਼ ਦੇ ਲਈ। ਤੇ
ਬਾਹਰ ਫੋਰਨ ਦੇ ਆਰਟੀਕਲ ਨੇ ਸਾਰੇ, ਫੋਰਨ ਬਹੁਤ ਚਾਦਰ ਜਾਂਦੀ ਹੈ ਸਾਰੀ।
ਅੱਛਾ, ਕਹਿੰਦੇ ਫੋਰਨ ਦੇ ਆਰਟੀਕਲ ਨੇ ਸਾਰੇ, ਵੀ ਬਾਹਰ ਜਾਂਦੀਆਂ ਨੇ ਇਹ ਵਾਲੀਆਂ ਚਾਦਰਾਂ। ਬਹੁਤ ਸੋਹਣੀ ਹੈ ਇਹ ਵੀ, ਖੁੱਲੀ ਡੁੱਲੀ ਪੂਰੀ, ਬਹੁਤ ਵੱਡੀ ਆ, ਬਹੁਤ ਵੱਡਾ ਸਾਈਜ਼ ਆ।
ਨਾਲ ਡਬਲ ਬੈੱਡ ਕਿੰਗ ਸਾਈਜ਼ ਚਾਦਰ, ਅੱਠ ਇੰਚੀ ਗੱਦਾ ਹੋਵੇ, ਬਾਰਾਂ ਇੰਚੀ ਗੱਦਾ ਹੋਵੇ, ਸਭ ਤੇ ਆਊਗੀ
ਦੇਖੋ ਜੀ,
ਕੀ ਇਹਦਾ ਕੀ ਪ੍ਰਾਈਸ ਹੈ?
ਜੀ। ਇਹਦੇ ਚਾਰ ਹਜ਼ਾਰ ਰੁਪਏ ਐਮ ਆਰ ਪੀ ਹੈ, ਹਾਫ ਤੋਂ ਵੀ ਘੱਟ ਹੈ, ਸੋਲਾਂ ਸੌ ਰੁਪਏ ਦੀ ਚਾਦਰ ਪਊਗੀ ਮੇਰੇ ਤੇ।
ਇੱਕ।
ਦੇਖੋ ਜੀ ਪੂਰੀ ਖੁੱਲੀ ਡੁੱਲੀ ਆ, ਕਹਿੰਦੇ ਕਿੱਡਾ ਹੀ ਸਾਈਜ਼ ਦਾ ਗੱਦਾ ਹੋਵੇ ਸਾਰਿਆਂ ਲਈ ਸੈੱਟ ਆ ਜੂਗੀ ਇਹ। ਤੇ ਪੂਰਾ ਵੱਡਾ ਸਾਈਜ਼ ਆ, ਫੁੱਲ ਸਾਈਜ਼ ਹੈਗਾ ਤੇ ਕੁਆਲਿਟੀ ਵੀ ਬਹੁਤ ਸੋਹਣੀ ਹੈ ਜੀ, ਪੂਰੀ ਸੋਹਣੀ ਕੁਆਲਿਟੀ ਹੈ।
ਬਾਕੀ ਕਿਸੇ ਨੇ ਬਾਹਰ ਵਰਲਡ ਵਾਈਡ ਕਿਤੇ ਵੀ ਮੰਗਵਾਉਣੀ ਹੋਵੇ, ਸਾਰੇ ਕਿਤੇ ਸੈਂਡ ਭੇਜਦੇ ਆ।
ਹਾਂ ਹਾਂ ਵੀਰ, ਹਾਂ ਵੀਰੇ ਹੁਣੀ ਕਹਿੰਦੇ ਵੀ ਜੇ ਕਿਸੇ ਨੇ ਬਾਹਰ ਵੀ ਮੰਗਵਾਉਣੀ ਆ ਫੋਰਨ ਲਈ, ਕਿਸੇ ਨੇ ਆਪਦਾ ਔਨਲਾਈਨ ਮੰਗਵਾਉਣੀ ਆ, ਉਹ ਵੀ ਇਹ ਔਨਲਾਈਨ ਕਰ ਦਿੰਦੇ ਨੇਗੇ। ਤੇ
ਕੋਈ ਮਰਜ਼ੀ ਕੰਟਰੀ ਹੋਵੇ, ਆਲ ਓਵਰ ਸਾਰੀ ਕੰਟਰੀ ਦੇ ਵਿੱਚ ਮਾਲ ਜਾਂਦਾ ਜੀ ਆਪਣਾ।
ਹਾਂ, ਸਾਰੀਆਂ ਕੰਟਰੀਆਂ ਦੇ ਵਿੱਚ ਕਹਿੰਦੇ ਅਸੀਂ ਭੇਜਦੇ ਹਾਂ ਤੇ ਸਾਡਾ ਮਾਲ ਜਾਂਦਾ ਵੀ ਆ। ਤੇ ਜੇ ਕਿਸੇ ਨੇ ਔਨਲਾਈਨ ਮੰਗਵਾਉਣਾ ਹੋਵੇ, ਆਪਾਂ ਵੀਰੇ ਹੁਣੀ ਦਾ ਨੰਬਰ ਦਵਾਂਗੇ ਸਾਰਾ ਕੁਛ, ਤੇ ਤੁਸੀਂ ਜ਼ਰੂਰ ਸੰਪਰਕ ਕਰਿਓ। ਇਹਦੇ ਵਿੱਚ ਕਲਰ ਵਗੈਰਾ ਵਾਧੂ ਹੋਣਗੇ ਵੀਰੇ?
ਹਾਂ, ਕਲਰ ਮਿਲ ਜਾਣਗੇ, ਛੇ ਕਲਰ ਆਉਂਦੇ ਆ ਇਸ ਦੇ ਵਿੱਚ।
ਠੀਕ ਹੈ, ਠੀਕ ਹੈ।
ਆਹ ਛੇ ਕਲਰ ਸਾਰੇ ਆਉਂਦੇ ਜੀ ਕੈਟਾਲੋਗ।
ਅੱਛਾ, ਵਾਧੂ ਕਲਰ ਨੇ ਕਹਿੰਦੇ, ਛੇ ਕਲਰ ਨੇਗੇ ਇਹਦੇ ਪਲੇਨ ਬੈੱਡ ਸ਼ੀਟਾਂ ਦੇ ਵਿੱਚ। ਪੂਰੀ ਖੁੱਲੀ ਡੁੱਲੀ ਆ, ਕਿੰਗ ਸਾਈਜ਼ ਆ ਤੇ ਬਹੁਤ ਵੱਡੀ ਆ ਤੇ ਫੈਬਰਿਕ ਬਹੁਤ ਵਧੀਆ ਹੈਗਾ।
ਕੁਸ਼ਨ ਦੇ ਵਿੱਚ ਚਾਦਰ ਲੈਣੀ, ਕੁਸ਼ਨ ਦੇ ਵਿੱਚ ਮਿਲ ਜਾਣ। ਨਾਲ ਦੋ ਕੁਸ਼ਨ ਹੋਣਗੇ ਜੀ,
ਅੱਛਾ, ਇਹ ਕਿੱਦਾਂ?
ਹਾਂ, ਇੱਥੇ ਹੀ ਖੜ ਜਾਓ ਗੱਡੀ ਕੋਲੇ, ਅਸੀਂ ਆ ਗਏ। ਦੋ ਕੁ ਮਿੰਟ ਲੱਗਣਗੇ ਬਸ ਆ।
ਦੋ ਕੁਸ਼ਨ ਵਾਲੇ ਚਾਦਰ ਹੈ।
ਅੱਛਾ, ਇਹਦੇ ਨਾਲ ਐਕਸਟਰਾ ਦਿੱਤੇ ਨੇ।
ਹਾਂ, ਦੋ ਪਿੱਲੋ ਕਵਰ ਨੇ ਤੇ ਆਹ ਬੈੱਡ ਸ਼ੀਟ ਆ ਜੂ ਡਬਲ ਬੈੱਡ ਦੀ ਜੀ।
ਠੀਕ ਹੈ ਵੀਰੇ। ਠੀਕ ਹੈ, ਇਹਦਾ ਰੇਟ ਵੀਰੇ?
ਇਹਦੇ ਚਾਰ ਹਜ਼ਾਰ ਰੁਪਏ ਐਮ ਆਰ ਪੀ, ਬ੍ਰਾਂਡ ਦੀ ਚਾਦਰ ਹੈ ਜੀ, ਇਹ ਤੇ ਪੰਜਾਹ ਲੈਸ ਆ ਜਾਊਗੀ, ਦੋ ਹਜ਼ਾਰ ਪੰਤਾਲੀ ਰੁਪਏ ਚਾਦਰ ਰਹੂਗੀ।
ਠੀਕ ਹੈ, ਚਾਰ ਹਜ਼ਾਰ ਦੀ ਚਾਦਰ ਆ ਕਹਿੰਦੇ ਤੇ ਪੰਜਾਹ ਪਰਸੈਂਟ ਲੈਸ ਹੈਗਾ। ਇਹਦੇ ਨਾਲ ਦੋ ਆ ਕੁਸ਼ਨ ਦੇਣਗੇ, ਨਾਲ ਦੇਣਗੇ ਦੋ ਪਿੱਲੋ ਤੇ ਨਾਲ ਬੈੱਡ ਸ਼ੀਟ ਹੈਗੀ।
ਹਾਂ, ਕੁਸ਼ਨ ਹੈ ਵਿਦ ਫਿਲਰ ਹੈ।
ਤੇ ਇਹ ਵੀ ਬਹੁਤ ਵਧੀਆ ਚੀਜ਼ ਹੈਗੀ। ਇਹ ਸਾਈਜ਼ ਕਿੰਗ ਸਾਈਜ਼ ਹੈ ਇਹਦਾ?
ਇਹ ਨਾਰਮਲ ਸਾਈਜ਼ ਹੈ, ਨੱਬੇ।
ਨਾਰਮਲ ਸਾਈਜ਼, ਇਹਦਾ ਨਾਰਮਲ ਸਾਈਜ਼ ਆ। ਤੇ ਇਹ ਵੀ ਚੀਜ਼ ਬਹੁਤ ਸੋਹਣੀ ਹੈ। ਨਾਲ ਆਪਾਂ ਨੂੰ ਦੋ ਕੁਸ਼ਨ ਮਿਲਣਗੇ ਆਹ ਵਾਲੇ, ਦੇਖ ਲਓ।
ਤੂੰ ਤਾਂ ਤੌਲੀਏ ਖਿੱਚੀ ਜਾਂਦੀ, ਮੈਂ ਵੀ ਤੌਲੀਆ।
ਬਾਕੀ ਕਾਟਨ ਫੈਬਰਿਕ ਦੇ ਵਿੱਚ ਆਹ ਚੀਜ਼ ਮਿਲ ਜੂਗੀ। ਕਾਟਨ ਫੈਬਰਿਕ ਚ ਆ ਜੂਗੀ, ਤਿੰਨ ਸੌ ਟੀ ਸੀ ਦਾ ਕੱਪੜਾ ਜੀ। ਤੁਸੀਂ ਕੋਈ ਵੀ ਬ੍ਰਾਂਡ ਦੀ ਚਾਦਰ ਲਓਗੇ ਨਾ, ਇਹ ਅਠਾਈ ਸੌ ਤੋਂ ਉਨੱਤੀ ਸੌ ਰੁਪਏ ਦਾ ਪੀਸ ਪੀਸ ਹੈ ਜੀ। ਇਹ ਹੈਗੀ ਆਪਣੀ ਉਨੱਤੀ ਸੌ ਰੁਪਏ ਦੀ ਚਾਦਰ ਹੈ ਜੀ।
ਠੀਕ ਹੈ ਵੀਰੇ।
ਇਹ ਤੇਰਾਂ ਸੌ ਰੁਪਏ ਦੀ ਰਹੂਗੀ।
ਠੀਕ ਹੈ।
ਕਿੰਗ ਸਾਈਜ਼ ਦੀ ਚਾਦਰ ਆ, ਕੋਈ ਮਰਜ਼ੀ ਗੱਦਾ ਹੋਵੇ, ਬਾਰਾਂ ਇੰਚੀ, ਸੋਲਾਂ ਇੰਚੀ, ਅੱਠ ਇੰਚੀ, ਹਰੇਕ ਗੱਦੇ ਤੇ ਆਊਗੀ ਇਹ।
ਠੀਕ ਹੈ। ਇਹ ਹੈਗਾ ਫੈਬਰਿਕ ਜੀ ਕਾਟਨ ਚ, ਕਿੰਗ ਸਾਈਜ਼ ਚਾਦਰ ਆ, ਕਿੱਡਾ ਵੀ ਮਰਜ਼ੀ ਗੱਦਾ ਹੋਵੇ, ਸਾਰਿਆਂ ਤੇ ਇਹ ਚਾਦਰ ਸਹੀ ਆ ਜੂ।
ਇਸ ਤਰ੍ਹਾਂ ਪਲੇਨ ਦੇ ਵਿੱਚ ਸੈਲਫ ਆਊਗਾ ਸਾਰਾ ਹੀ।
ਹਾਂ, ਪਲੇਨ ਦੇ ਵਿੱਚ ਹੈਗਾ ਇਹ ਸੈਲਫ, ਚੈੱਕ ਕਰ ਲਓ ਤੁਸੀਂ।
ਹੰਡਰਡ ਪਰਸੈਂਟ ਕਾਟਨ ਕੱਪੜਾ ਜੀ, ਤਿੰਨ ਸੌ ਡੀ ਸੀ ਦਾ ਕੱਪੜਾ ਹੈ ਜੀ।
ਹਾਂ, ਹੰਡਰਡ ਪਰਸੈਂਟ ਕਾਟਨ ਆ ਕਹਿੰਦੇ, ਤਿੰਨ ਸੌ ਟੀਸੀ ਦਾ ਕੱਪੜਾ ਇਹ, ਬਹੁਤ ਵਧੀਆ ਫੈਬਰਿਕ ਆ ਇਹ ਵੀ, ਕੋਈ ਸ਼ਿਕਾਇਤ ਨਹੀਂ ਆਊਗੀ ਇਹ ਤੇ।
ਇੱਕ ਵੀਰੇ ਜੇ ਦੀਵਾਨ ਬੈੱਡ ਦੀਆਂ ਚਾਦਰਾਂ ਲੈਣੀਆਂ ਹੋਣ ਗਰਮ, ਚਾਰ ਬਾਈ ਚਾਰ ਦੇ ਨੇ ਉਹ ਨਾ ਚੌੜੇ ਹੁੰਦੇ ਨੇ, ਚਾਰ ਛੇ।
ਹਾਂਜੀ, ਚਾਰ ਛੇ ਆਊਗੀ ਜੀ, ਚਾਰ ਛੇ।
ਹਾਂ, ਉਹ ਉਹ ਚਾਦਰ ਦਿਖਾ।
ਕੰਪਨੀ ਕਾਟਨ 'ਚ ਵੀ ਮਿਲ ਜਾਣਗੇ।
ਕਾਟਨ ਵਾਲੀ
ਇਹ ਹੈਗੀ ਹੈ ਦੀਵਾਨ ਬੈੱਡ ਦੀ ਚਾਦਰ, ਸਿੰਗਲ ਦੀ ਆ ਇਹ।
ਇਹ ਸਿੰਗਲ ਬੈੱਡ ਦੀ ਚਾਦਰ ਹੈ ਜੀ।
ਲੰਬੀ ਘੱਟ ਲੱਗਦੀ ਆ ਇੱਕੋ ਦਮ ਚੌੜੀ ਚੌੜੀ।
ਉਹ ਤਾਂ ਹੋਰ ਦੇ ਦਵਾਂਗੇ।
ਇਹਦੀ ਹਾਂ ਚੌੜਾਈ ਜ਼ਿਆਦਾ ਆ, ਲੰਬਾਈ ਘੱਟ ਨਹੀਂ ਲੱਗਦੀ ਵੀਰੇ?
ਹਾਂ, ਲੰਬਾਈ ਘੱਟ ਲੱਗਦੀ ਹੈ।
ਫੁੱਲ ਸਾਈਜ਼ ਦੀ ਚਾਦਰ ਹੈ,
ਆਹ ਸਹੀ ਲੱਗਦੀ ਹੈ।
ਪੂਰਾ ਫੁੱਲ ਚਾਰ ਛੇ
ਇਹ ਦੀਵਾਨ ਬੈੱਡ ਦੀ ਚਾਦਰ ਹੈ ਜੀ, ਸਿੰਗਲ ਬੈੱਡ ਦੀ, ਪੂਰੀ ਖੁੱਲੀ ਡੁੱਲੀ ਚਾਦਰ ਹੈਗੀ ਵੈਲਵਟ ਦੇ ਵਿੱਚ।
ਨਾਲ ਇਹਦੇ ਇੱਕ ਪਿੱਲੋ ਕਵਰ ਹੈ।
ਇੱਕ ਪਿੱਲੋ ਕਵਰ ਆ ਕਹਿੰਦੇ ਨਾਲ। ਇਹਦਾ ਪ੍ਰਾਈਸ ਕੀ ਹੈ ਵੀਰੇ?
ਸਾਢੇ ਸੋਲਾਂ ਸੌ ਰੁਪਏ ਐਮ ਆਰ ਪੀ ਹੈ, ਇਹ ਪੰਜ ਸੌ ਦੀ ਰਹੂਗੀ ਨੈਟ।
ਅੱਛਾ, ਸਾਢੇ ਸੋਲਾਂ ਸੌ ਰੁਪਈਏ ਕਹਿੰਦੇ ਇਹਦਾ ਐਮ ਆਰ ਪੀ ਆ ਤੇ ਇਹ ਪੰਜ ਸੌ ਦੀ ਰਹੂਗੀ, ਪੰਜ ਸੌ ਦੀ।
ਐਮ ਆਰ ਪੀ। ਹਾਂ, ਪੰਜ ਸੌ, ਪੰਜ ਸੌ।
ਤੇ ਪੰਜ ਸੌ ਦੀ। ਅੱਛਾ ਵੀ ਇਹ ਚ ਕਲਰ ਆ।
ਕਲਰ ਡਿਜ਼ਾਈਨ ਉਹਦੇ ਚਾਰ ਪੰਜ ਹੋਣਗੇ।
ਦੇਖੋ ਜੀ, ਬਹੁਤ ਸੋਹਣੀ ਚੀਜ਼ ਹੈ ਵੀ, ਨਾਲ ਇੱਕ ਪਿੱਲੋ ਦੇਣਗੇ। ਸਿੰਗਲ ਦੀਵਾਨ ਬੈੱਡ ਦੀ ਚਾਦਰ ਆ ਗਈ ਇਹ।
ਪੰਜ ਸੌ ਚ ਠੀਕ ਆ।
ਹਾਂ, ਇਹ ਚ ਵਾਧੂ ਕਲਰ ਪਏ ਨੇ ਤੇ ਵਾਧੂ ਡਿਜ਼ਾਈਨਿੰਗ ਪਈ ਹੈਗੀ। ਬਹੁਤ ਸੋਹਣੀ ਹੈ, ਬਹੁਤ ਸੋਹਣੀ ਵੈਰਾਈਟੀ ਹੈ ਵੀਰੇ ਹੁਣੀ ਇਹ ਦੁਕਾਨ ਤੇ ਜੀ।
ਆਹ ਵਾਲਾ ਕਿੱਧਰ ਕਲਰ ਇਹਦਾ ਮੈਨੂੰ ਨਹੀਂ ਕਿਹੜਾ ਡਿਜ਼ਾਈਨ ਸੋਹਣਾ। ਕਾਟਨ ਚ ਵੀ ਦਿਖਾ ਦੇ ਵੀਰੇ,
ਦੇਖੋ ਜੀ, ਕਿੰਨਾ ਸੋਹਣਾ ਪ੍ਰਿੰਟ ਆ ਫਲਾਵਰਾਂ ਵਾਲਾ ਤੇ ਕਲਰ ਹੈਗਾ ਇਹਦਾ ਪਰਪਲ ਸ਼ੇਡ ਜੀ ਚ, ਬਹੁਤ ਸੋਹਣੀ ਹੈ ਵੀ।
ਇੱਕ ਕਾਟਨ ਚ ਦਿਖਾ ਦੇ।
ਹਾਂ, ਕਾਟਨ ਦਾ ਇਹ ਚ ਕਿਹੜੀ ਕਰਨੀ ਹੈ? ਹਾਂ,
ਅੱਛਾ, ਠੀਕ ਹੈ।
ਤੇ ਫਿਰ ਹੁਣ ਇਹ ਵੀ ਜਦੋਂ ਮਰਜ਼ੀ ਲਿਜਾ
ਸਾਰਾ ਰੇਟ ਰੇਟ ਹੋਲਸੇਲ ਦੇ ਨੇ ਸਾਰੇ ਹੀ।
ਅੱਛਾ,
ਸਕਦੇ ਆ ਇਹ,
ਹਾਂਜੀ,
ਇਹ ਡਿਸਕਾਊਂਟ ਹਰ ਟਾਈਮ ਲੱਗੂਗਾ ਕਿ ਕਿੱਦਾਂ?
ਜਦੋਂ ਮਰਜ਼ੀ ਲਿਜਾ ਸਕਦੇ ਆ ਡਿਸਕਾਊਂਟ।
ਡਿਸਕਾਊਂਟ ਇਹ ਦੋ ਮਹੀਨੇ ਚੱਲਦਾ ਹੁੰਦਾ ਸਰਦੀ ਦੇ, ਜਨਵਰੀ ਤੋਂ ਲੈ ਕੇ ਫਰਵਰੀ ਤੱਕ। ਉਸ ਤੋਂ ਬਾਅਦ ਜੂਨ ਤੋਂ ਚੱਲਦਾ ਹੁੰਦਾ, ਇੱਕ ਜੂਨ ਤੋਂ ਫਿਰ ਸ਼ੁਰੂ ਹੋ ਕੇ ਦੋ ਮਹੀਨੇ ਉਦੋਂ ਚੱਲਦਾ ਹੁੰਦਾ।
ਠੀਕ ਹੈ ਵੀ। ਅੱਛਾ, ਦੋ ਮਹੀਨੇ ਚੱਲਦਾ।
ਸਾਲ 'ਚ ਚਾਰ ਮਹੀਨੇ ਚੱਲਦੇ।
ਠੀਕ ਹੈ, ਠੀਕ ਹੈ।
ਸਾਰਾ ਕਾਟਨ ਦੇ ਆ ਜਾਣਗੇ। ਚਾਰ ਛੇ ਦੀਵਾਨ ਦੀ ਹੈ ਜੀ।
ਇਹ ਕੀ ਕੱਪੜਾ?
ਇਹ ਕਾਟਨ ਦੇ ਵਿੱਚ ਨੇ ਜੀ ਬੈੱਡ ਸ਼ੀਟਾਂ
ਇਹ ਤਾਂ ਹੋਰ ਹੀ ਕੱਪੜਾ ਨਹੀਂ ਹੈਗਾ, ਕਰੜਾ ਆ ਨਾ।
ਗੀਸੀ ਚ ਹੁੰਦੇ ਜੀ, ਗੀਜ਼ਾ ਕਾਟਨ ਹੈ ਜੀ ਇਹ
ਦੀਵਾਨ ਬੈੱਡ ਦੀਆਂ।
ਹੂੰ।
ਸਾਰੀ। ਇਹਦਾ ਨਾ ਕੋਈ ਕਲਰ ਫੇਂਟ ਹੋਵੇ, ਨਾ ਕੋਈ ਹੋਰ ਹੋਵੇ। ਚਾਰ ਛੇ ਵੱਡੇ ਦੀਵਾਨ ਦੀ ਚੱਦਰ ਹੈ, ਨਾਲ ਦੋ ਪਿੱਲੋ ਕਵਰ।
ਕਲਰ ਇਹ ਚੀਜ਼ ਦਿਖਾਇਓ। ਇਹ ਇਹਨਾਂ ਦਾ ਕੀ ਪ੍ਰਾਈਸ ਆ?
ਤਿੰਨ ਸੌ ਨੱਬੇ ਰੁਪਏ ਦੀ ਆਂਟੀ।
ਦਿਖਾਇਓ ਹੋਰ ਕਲਰ। ਇਹ ਤਾਂ ਐਂ ਲੱਗਦਾ ਜਿਵੇਂ ਆਪਾਂ ਲਿਆਂਦੀਆਂ ਸੀ, ਉਹ ਚੀਜ਼ ਨਹੀਂ ਲਿਆਂਦੀ। ਕੱਪੜਾ ਸਾਰਾ ਇਹੀ ਆਊ ਫੈਬਰਿਕ।
ਫੈਬਰਿਕ ਹੀ ਬਾਕੀ ਉਹ ਪਿਓਰ ਦੀ ਲੈਣੀ ਹੈ, ਫਿਰ ਉਹ ਰੇਂਜ ਵਾਲੀ ਉੱਚੀ ਵਗ ਜੂਗੀ।
ਕਿੰਨੀ?
ਰੇਂਜ ਉਹ ਆਊਗੀ ਛੇ ਸੌ ਤੋਂ ਸ਼ੁਰੂ ਹੀ ਹੈ ਪਿਓਰ।
ਦਿਖਾਇਓ ਇੱਕ ਪੀਸ ਉਹਨਾਂ 'ਚ ਵੀ।
ਹਾਂ, ਇਹ ਮੈਂ ਹੁਣ ਆ ਗਿਆ।
ਆਇਆ ਜੀ, ਰਿਵਰਸੀਬਲ ਹੈ, ਦੋਨੋਂ ਸਾਈਡ ਵਿਛਦੀ ਹੈ ਚੱਦਰ।
ਇਹ ਫੈਬਰਿਕ ਕੀ ਹੈ ਵੀਰੇ?
ਪਿਓਰ ਕਾਟਨ ਹੈ ਜੀ, ਪਿਓਰ ਤੋਂ ਵੀ ਉੱਪਰ ਹੁੰਦੀ ਹੈ ਕਾਟਨ ਇਹ।
ਪਿਓਰ ਕਾਟਨ। ਅੱਛਾ,
ਇਹ ਤੁਸੀਂ ਇੱਧਰੋਂ ਵੀ ਯੂਜ਼ ਕਰ ਸਕਦੇ ਹੋ ਚੱਦਰ ਤੇ ਇੱਧਰੋਂ ਵੀ ਯੂਜ਼ ਕਰ ਸਕਦੇ
ਇੱਧਰੋਂ ਵੀ।
ਇਹ ਵੀ ਦੀਵਾਨ ਬੈੱਡ ਦੀ ਚਾਦਰ ਹੈ ਜੀ, ਕਹਿੰਦੇ ਪਿਓਰ ਕਾਟਨ ਤੋਂ ਵੀ ਉੱਪਰ ਕਾਟਨ ਆ ਇਹ।
ਹੋ।
ਇਹ ਛੇ ਸੌ।
ਨਹੀਂ, ਇਹ ਸਾਢੇ ਅੱਠ ਸੌ ਦਾ ਪੀਸ ਹੈ ਜੀ।
ਸਾਢੇ ਅੱਠ ਸੌ ਰੁਪਏ ਦੀ ਆ।
ਇਹ ਛੇ ਸੌ ਵਾਲੀ ਉਹ ਵੀ ਤੁਹਾਨੂੰ ਦਿਖਾ ਦਿੰਦਾ।
ਇਹਦੇ ਨਾਲ ਵੀ ਪਿੱਲੋ ਹੈਗਾ ਵੀਰੇ?
ਆਹ ਦੋ ਪਿੱਲੋ ਨਹੀਂ ਵੱਡੇ ਦੀਵਾਨ।
ਅੱਛਾ, ਇਹਦੇ ਨਾਲ ਹੈਗੇ ਨੇ ਦੋ ਪਿੱਲੋ ਵੱਡੇ।
ਨਹੀਂ, ਡਿਸਕਾਊਂਟ ਇਹ ਉਹਦੇ ਬੈੱਡ ਦੀਆਂ ਚਾਦਰਾਂ ਨੇ ਉਹ ਹਨਾ, ਕਾਟਨ ਦੀਆਂ ਲੱਗਦੀਆਂ।
ਹੂੰ,
ਆ ਵੀ ਹੰਡਰਡ ਪਰਸੈਂਟ ਕਾਟਨ ਹੈ ਜੀ। ਆਹ ਪੰਜ ਸੌ ਰੁਪਏ ਦੀ ਚੱਦਰ ਪਊ।
ਇਹ ਵੀ ਹੰਡਰਡ ਪਰਸੈਂਟ ਕਾਟਨ ਆ, ਕਹਿੰਦੇ ਇਹ ਹੈਗੀ ਆ ਪੰਜ ਸੌ ਦੀ ਚਾਦਰ
ਰੰਗ ਰੁੰਗ ਪੇਂਟ ਦੀ ਕੀ ਗਰੰਟੀ ਹੈ?
ਦੀਵਾਨ ਬੈੱਡ ਦੀ।
ਗਰੰਟੀ ਕੋਈ ਚੀਜ਼ ਦੀ ਨਹੀਂ ਹੈ, ਤੇ ਦਸ ਹਜ਼ਾਰ ਦੀ ਚੀਜ਼ ਲਾਈ ਤੇ ਹਜ਼ਾਰ ਦੀ ਲੈ।
ਉਹ ਵੀ ਕਾਟਨ ਦੀਆਂ ਚਾਦਰਾਂ ਨੇ, ਉਹ ਡਬਲ ਬੈੱਡ ਦੀਆਂ ਨੇ।
ਉਹਦਾ ਲਾਸਟਿਕ ਵਾਲੀ ਹੈ।
ਕਿੰਨਾ ਸੋਹਣਾ ਪ੍ਰਿੰਟ ਆ ਇਹਦੇ ਵਿੱਚ ਵੀ, ਡਿਜ਼ਾਈਨ, ਰੰਗ, ਕਲਰ ਬਹੁਤ ਸੋਹਣਾ ਸਾਰਾ ਇਹ ਵੀ। ਇਹ ਦੀਵਾਨ ਬੈੱਡ ਦੀ ਸਿੰਗਲ ਬੈੱਡ ਸ਼ੀਟ ਆ ਗਈ।
ਇਹ ਦੇ ਦੇ ਵੀਰੇ।
ਪੰਜ ਸੌ ਰੁਪਏ ਰੇਟ ਆ ਵੀਰੇ ਇਹਦਾ।
ਨਹੀਂ, ਤਿੰਨ ਸੌ ਨੱਬੇ ਰੁਪਏ ਦੀ ਹੈ ਇਹ ਤਾਂ।
ਅੱਛਾ, ਇਹ ਤਿੰਨ ਸੌ ਨੱਬੇ ਰੁਪਏ ਦੀ ਆਹ ਵਾਲੀ ਹੈ ਜਿਹੜੀ, ਉਹ ਵਾਲੀ ਤਿੰਨ ਸੌ ਨੱਬੇ ਰੁਪਏ ਦੀ। ਦੋ ਪਿੱਲੋ ਕਵਰ ਨੇ, ਦੋ ਪਿੱਲੋ ਕਵਰ, ਬਹੁਤ ਸੋਹਣੀ ਹੈ ਤਾਂ ਤਿੰਨ ਸੌ ਨੱਬੇ ਰੁਪਏ ਦੀ ਕੋਈ ਮਾੜੀ ਨਹੀਂ ਹੈਗੀ।
ਦੋ ਪਿੱਲੋ ਕਵਰ ਹੈ ਨਾਲ, ਵੱਡੇ ਦੀਵਾਨ ਦੀ ਚੱਦਰ।
ਹਾਂਜੀ ਵੀਰੇ, ਵੱਡੇ ਦੀਵਾਨ ਬੈੱਡ ਲਈ ਆ, ਵੱਡਾ ਜਿਹੜਾ ਆਪਣੇ ਵੱਡੇ ਸਾਈਜ਼ ਦਾ ਹੁੰਦਾ, ਤਿੰਨ ਸੌ ਨੱਬੇ
ਉਹ ਚ ਹੋਰ ਵੀ ਕਲਰ ਹੋਣਗੇ ਰਾਤੀ ਵਾਲਾ ਜਿਹੜੀ।
ਹਾਂ, ਉਹ 'ਚ ਮਿਲ ਜਾਣਗੇ ਆਂਟੀ।
ਰੁਪਏ ਦੀ, ਦੋ ਪਿੱਲੋ ਨੇ ਨਾਲ ਕਵਰ, ਪਿੱਲੋ ਕਵਰ।
ਤੇ ਡਿਸਕਾਊਂਟ ਕੀ ਦਊਂਗੇ ਤੇ?
ਡਿਸਕਾਊਂਟ ਹੀ ਆਂਟੀ, ਉਹ ਸਾਈਜ਼ ਆਉਣਗੇ। ਸੌ ਕੋਈ ਸੌ ਦਾ, ਕੋਈ ਡੇਢ ਸੌ ਦਾ। ਇੱਧਰ ਸਾਰੀ ਮਹਿੰਗੀ ਆਂਟੀ, ਢਾਈ ਸੌ ਲੈ ਕੇ ਤਿੰਨ ਸੌ ਤੱਕ ਹੈ ਸਾਰਾ ਹੀ।
ਆਹ ਵਾਲੀ। ਅੱਛਾ, ਉਹ ਵਾਲੀ ਹਨਾ, ਉਹ ਪੈਕਟਾਂ ਚ
ਹੂੰ ਹੂੰ
ਸਹੀ ਹੈ।
ਇਹ ਕੀ ਚੀਜ਼ ਹੈ ਵੀਰੇ?
ਇਹ ਏਸੀ ਸੈੱਟ ਹੈ ਜੀ, ਡਬਲ ਬੈੱਡ ਦਾ,
ਏਸੀ ਸੈੱਟ। ਅੱਛਾ, ਇਹ ਹੈਗਾ ਜੀ ਏਸੀ ਸੈੱਟ ਸਾਰਾ ਪੂਰਾ ਕੰਪਲੀਟ,
ਕਾਟਨ ਫੈਬਰਿਕ ਦਾ, ਹੈਵੀ ਕੁਆਲਿਟੀ ਹੈ ਸਾਰੀ ਇਹਦੀ।
ਬਹੁਤ ਸੋਹਣਾ ਗਾ ਇਹ ਵੀ।
ਰਿਵਰਸੀਬਲ ਹੈ, ਦੋਨੋਂ ਸਾਈਡ ਲੈਤਾ ਜਾਊਗਾ ਜੀ।
ਅੱਛਾ, ਰਿਵਰਸੀਬਲ ਆ।
ਆ ਵੀ ਇਹਦੇ ਨਾਲ ਕੀ ਚਾਦਰ
ਹਾਂ, ਰਿਵਰਸੀਬਲ ਆ ਜੀ।
ਇਹ ਬੈੱਡ ਸ਼ੀਟ ਤੇ
ਏਸੀ ਸੈੱਟ ਆ, ਬਹੁਤ ਸੋਹਣਾ ਫੈਬਰਿਕ ਹੈ ਇਹਦਾ, ਬਹੁਤ ਸੋਹਣਾ ਕੱਪੜਾ ਦੇਖੋ।
ਇੱਕ ਨਾਲ ਇੱਕ ਫ੍ਰੀ।
ਤੇ ਅੱਛਾ, ਪੂਰਾ ਸੈੱਟ ਆ ਪ੍ਰੋਪਰ, ਬੈੱਡ ਸ਼ੀਟ ਦੇ ਨਾਲ
ਇਹ ਬੈੱਡ ਸ਼ੀਟ ਦੇ ਨਾਲ ਪਿੱਲੋ ਕਵਰ ਹੈ ਇਹਦੇ।
ਕਲਰ ਇਹ ਚ
ਪਿੱਲੋ ਨੇਗੇ।
ਇਹਦਾ ਰੇਟ ਕੀ ਹੈ ਵੀਰੇ?
ਪੱਚੀ ਸੌ ਰੁਪਏ ਦਾ ਇੱਕ ਸੈੱਟ ਵਿਕਦਾ ਜੀ ਬਾਜ਼ਾਰ 'ਚ, ਆਪਣੇ ਪੱਚੀ ਸੌ ਰੁਪਏ ਦੀ ਇੱਕ ਨਾਲ ਇੱਕ ਫ੍ਰੀ ਹੈ ਜੀ ਇਹ ਸੈੱਟ ਵੀ।
ਅੱਛਾ, ਕਹਿੰਦੇ ਪੱਚੀ ਸੌ ਦਾ ਇੱਕ ਸੈੱਟ ਵਿਕਦਾ ਬਾਜ਼ਾਰ ਦੇ ਵਿੱਚ ਤੇ ਇਹਨਾਂ ਵਾਲੀ ਦੁਕਾਨ ਤੇ ਪੱਚੀ ਸੌ ਦੇ ਸੈੱਟ ਦੇ ਨਾਲ ਇੱਕ ਸੈੱਟ ਫ੍ਰੀ ਆ। ਜੇ ਤੁਸੀਂ ਇੱਕ ਬਾਏ ਕਰੋਗੇ ਪੱਚੀ ਸੌ ਦਾ ਤਾਂ ਨਾਲ ਹੀ ਇੱਕ ਤੁਹਾਨੂੰ ਫ੍ਰੀ ਮਿਲੂਗਾ, ਸੇਮ ਕੁਆਲਿਟੀ, ਸੇਮ ਸਾਰਾ ਕੁਝ। ਦੇਖੋ ਜੀ, ਬਹੁਤ ਸੋਹਣੀ ਚੀਜ਼ ਆ ਸੱਚੀ, ਫੈਬਰਿਕ ਬਹੁਤ ਸੋਹਣਾ, ਸਟਾਫ ਬਹੁਤ ਸੋਹਣਾ, ਪੂਰੀ ਵਧੀਆ ਚੀਜ਼ ਆ। ਬੈੱਡ ਸ਼ੀਟਾਂ ਤੇ ਨਾਲ ਪਿੱਲੋ ਨੇਗੇ ਤੇ ਇਹਦੇ ਵਿੱਚ ਵੀ ਕਲਰ ਮਿਲ ਜਾਣਗੇ ਤੁਹਾਨੂੰ ਹੋਰ। ਉਹ ਦੇਖੋ, ਸਾਰੇ ਕਲਰ ਪਏ ਨੇ ਇਸ ਚੀਜ਼ ਦੇ ਵਿੱਚ।
ਤਿੰਨ ਉਹ ਬਲੈਕ ਜਿਹਾ ਵੀ ਇਹ 'ਚ ਗ੍ਰੇ ਜਿਹਾ ਥੱਲੇ
ਆਹ ਕਲਰ ਪਏ ਨੇ ਇਸੀ ਵੈਰਾਈਟੀ ਦੇ ਵਿੱਚ।
ਹਾਂ, ਗ੍ਰੇ ਬਲੈਕ ਵੀ।
ਖੁੱਲੀ ਡੁੱਲੀ ਆ ਪੂਰੀ।
ਤੇ ਜਿਹੜੇ ਉਹ ਚਾਦਰਾਂ ਨੇਗੀਆਂ ਨਾਲ ਪਈਆਂ ਗਰਮ?
ਹਾਂ, ਉਹ ਕਰਨ ਚ
ਅੱਛਾ, ਉਹ ਉਹਨਾਂ ਦਾ ਕੀ ਵੀ ਹੈਵੀ ਨੇ ਉਹ?
ਉਹ ਕਿੰਗ ਸਾਈਜ਼ ਦੀਆਂ ਨੇ ਸਾਰੀਆਂ, ਜ਼ਿਆਦਾ ਓਵਰ ਸਾਈਜ਼ ਉਹਦੇ।
ਕੀ ਪ੍ਰਾਈਸ ਹੈ ਉਹਨਾਂ ਦਾ?